ਜਦੋਂ ਤੁਹਾਡੀ ਨਾਮ ਆਉਂਦਾ ਤਾਂ ਤੁਹਾਡੇ ਸਾਰੇ ਕਰੈਕਟਰ ਨਾ ਸਾਹਮਣੇ ਆ ਜਾਂਦੇ ਆ। ਉਹ ਬੀਬੀ ਦਾ ਕਰੈਕਟਰ, ਉਹ ਕਰੈਕਟਰ, ਭਾਨੋ ਵਾਲਾ ਕਰੈਕਟਰ, ਉਹ ਸਾਰੇ ਸਾਹਮਣੇ ਆ ਜਾਂਦੇ ਆ। ਪਰ ਉਹ ਕਰੈਕਟਰ ਨਿਭਾਉਣ ਦੇ ਵਿੱਚ ਜਿਹੜੇ ਖੁਦ ਭਾਨਾ ਭਗੌੜਾ ਨੇ ਉਹ ਕਿਵੇਂ ਫੀਲ ਕਰਦੇ ਆ?
ਜੀ, ਜੇ ਆਪਾਂ ਸਕੂਲ 'ਚ ਜਾਂਦੇ ਹਾਂ, ਆਪਾਂ ਨੂੰ 50% ਨੰਬਰ ਆ ਜਿਹੜੇ ਉਹ ਵਰਦੀ ਦੇ ਮਿਲਦੇ ਆ। ਐਵੇਂ ਹੀ ਜਿਵੇਂ ਜਦੋਂ ਆਪਾਂ ਡਰੈਸ ਪਾ ਲਈ ਤਾਂ ਫਿਰ ਉਹ ਤੁਹਾਡੇ 'ਚ ਕਰੈਕਟਰ ਆਟੋਮੈਟਿਕਲੀ ਵੜ ਜਾਂਦਾ ਹੈ। ਤੇ ਜੇ ਭਈਆ ਹੈ ਮਰਦ ਬਾਤਾਂ ਨਹੀਂ ਕਾ ਬਤਾਈ ਵੀਰ ਹਮਾਰ ਕਨੀਆ ਕੋ ਲੈ ਕੇ ਹਮ ਕੈਨੇਡਾ ਮੇਂ ਪਹੁੰਚ ਗਏ, तनी भात भूत बना के खाई का 25 तरीक को हम भी पंजाबी सरदार लोग का गाना सुनते रहे, अपना कनिया को लेकर साथ में चल जाई रे और का।
ਅਰੇ ਵਾਹ, ਵੈਰੀ ਨਾਈਸ।
ਸਾਡਾ ਕੋਈ ਵੀ ਵੀਡੀਓ ਚੱਕ ਲਓ ਜੀ, ਅਸੀਂ ਚਾਹੇ ਛੋਟਾ ਮੈਸੇਜ ਦਈਏ, ਮੈਸੇਜ ਜ਼ਰੂਰ ਦੇ ਕੇ ਜਾਂਦੇ ਹਾਂ। ਤੇ ਐਵੇਂ ਹੀ ਜਿਵੇਂ ਹੁਣ ਉਹ ਵੋਟਾਂ ਵਾਲਾ ਵੀਡੀਓ ਬਹੁਤ ਪਸੰਦ ਕਰਿਆ ਲੋਕਾਂ ਨੇ, ਔਰ ਹਕੀਕਤ ਵੀ ਹੈ ਵੀ ਜਿਹੜੇ ਲੀਡਰ ਹੈ ਵੀ ਉਹ ਪਾਰਟੀ ਮਿੰਟ 'ਚ ਬਦਲ ਦਿੰਦੇ ਆ, ਵਰਕਰਾਂ ਨੂੰ ਨਹੀਂ ਪੁੱਛਦੇ, ਤਾਂ ਉੱਦਾਂ ਦੇ ਅਸੀਂ ਵਿਅੰਗ ਕਰਦੇ ਰਹਿੰਦੇ ਹਾਂ ਜੀ।
ਤੁਸੀਂ ਜਦੋਂ ਤੁਹਾਨੂੰ ਹੁਣ ਭਾਨਾ ਭਗੌੜਾ ਕਹਿੰਦੇ ਆ ਤੇ ਤੁਹਾਡੇ ਓਰੀਜਨਲ ਨਾਂ ਨਾਲ ਸੱਦਦੇ ਹੋਣੇ ਆ ਤੇ ਮੈਂ ਤੁਹਾਨੂੰ ਆਵਾਜ਼ ਸੁਣਦੀ ਹੋਈ ਨਹੀਂ ਹੋਣੀ।
ਹਾਂਜੀ, ਨਹੀਂ, ਓਰੀਜਨਲ ਨਾਂ ਵਾਲੀ ਤਾਂ ਕੋਈ ਪੁਰਾਣੇ ਜਾਣਦੇ ਆ ਬੰਦੇ।
ਪਰ ਜਦੋਂ ਪੁਰਾਣੇ ਭਾਨੇ ਦੀ ਗੱਲ ਕਰੀਏ, ਲੋਕ ਸੋਚ ਵੀ ਨਹੀਂ ਸਕਦੇ ਸੀ ਕਿ ਪੁਰਾਣਾ ਭਾਨਾ ਕੈਨੇਡਾ ਤੱਕ ਜਾ ਸਕਦਾ। ਹੁਣ ਆਹ ਦੇਖੋ ਜੀ, ਕਹਿੰਦੇ ਕਲਾਕਾਰੀ ਦੇ ਬੇਸ ਤੇ ਜਾਣਾ ਤੇ ਓਨਾ ਟਾਈਮ ਜਾਣਾ ਨਹੀਂ, ਭਾਵੇਂ ਸਾਰਾ ਪਰਿਵਾਰ।
ਪਰ ਮੈਨੂੰ ਉਹ ਬਹੁਤ ਟਾਈਮ ਲੱਗਿਆ, ਸਾਰੀ ਫੈਮਿਲੀ ਆ ਗਈ ਤੇ ਇੱਕ ਉਹ ਮੇਰੀ ਮਾਂ ਦੇ ਕਹੇ ਬੋਲ ਪੁਗਾਉਣ ਲਈ ਮੈਨੂੰ 15 ਸਾਲ ਲੱਗ ਗਏ। ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਤੁਸੀਂ ਲੱਗੇ ਰਹੋ ਕਿਸੇ ਕੰਮ ਨੂੰ, ਪਰਮਾਤਮਾ ਤੁਹਾਡੀ ਸੁਣ ਲੈਂਦਾ।
ਪਰ ਜਦੋਂ ਕੈਨੇਡਾ ਆਏ ਤੇ ਉਦੋਂ ਨਾ ਮਾਂ ਸੀ,
ਨਾ ਕਹਿਣ ਵਾਲਾ ਸੀ।
ਕਦੇ ਇਹੋ ਜਿਹਾ ਕੁਝ ਹੋਇਆ ਕਿ ਬਹੁਤ ਦੁਖੀ ਸੀ ਪਰ ਲੋਕਾਂ ਨੂੰ ਹਸਾਉਣਾ ਪਿਆ?
ਹਾਂਜੀ, ਤੇ ਮੇਰੇ ਫਾਦਰ ਸਾਹਿਬ ਇੱਥੋਂ ਕੈਨੇਡਾ ਤੋਂ ਇੰਡੀਆ ਗਏ ਤੇ ਉਹ ਨਾ ਡਿੱਗ ਕੇ ਉਹਨਾਂ ਦੇ ਕਾਫੀ ਸੱਟ ਵੱਜੀ, ਮਤਲਬ ਕਿ ਉਹਨਾਂ ਦੇ ਟਿਊਮਰ ਆ ਪੇਟ ਦੇ ਵਿੱਚ। ਤੇ ਉਹ ਤੋਂ ਅਸੀਂ ਸਟੇਜ ਤੇ ਸੀਗੇ ਤੇ ਉੱਥੋਂ ਮੈਨੂੰ ਫੋਨ ਆ ਗਿਆ ਵੀ ਇੱਦਾਂ ਦਾ ਕਰਕੇ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ। ਤੇ ਪਰ ਉਹ ਅਸੀਂ ਹੁਣ ਸ਼ੋਅ ਸੀ ਲਾਇਆ ਉਵੇਂ, ਮਤਲਬ ਮਹਿਸੂਸ ਨਹੀਂ ਹੋਣ ਦਿੱਤਾ ਕਿਸੇ ਨੂੰ। ਇੱਦਾਂ ਦਾ ਹੁੰਦਾ ਰਹਿੰਦਾ ਜੀ, ਜਿਹੜਾ ਕਮੇਡੀਅਨ ਆ ਬੰਦੇ ਆਪਦੇ ਦੁੱਖ ਛੁਪਾ ਕੇ ਲੋਕਾਂ ਨੂੰ ਹਸਾਉਣਾ, ਇਹ ਵੱਡੀ ਵੱਡੀ ਗੱਲ। ਵੀ ਮੈਂ ਆਏਂ ਕਹਿੰਦੀ ਸੀ ਵੀ ਐਬਸਫੋਰਡ ਦੇ ਵਿੱਚ ਰੋਟਰੀ ਸਟੇਡੀਅਮ ਦੇ ਵਿੱਚ ਜਿਹੜਾ ਡਾਇਮੰਡ ਕਲੱਬ ਆ ਰਾਜੇ ਬੁੱਕਣ ਵਾਲੇ, ਉਹਨਾਂ ਦੀ ਸਾਰੀ ਟੀਮ ਨੀ ਕਰਾਇਆ ਜਾ ਰਿਹਾ ਸੱਭਿਆਚਾਰ ਮੇਲਾ। ਨੀ ਇੱਕ ਖੁਸ਼ੀ ਹੋਰ ਆ ਬਾਹਲੀ ਕੁੜੇ ਵੀ ਪੈਸਾ ਨਹੀਂ, ਕੋਈ ਟਿਕਟ ਨਹੀਂ ਰੱਖੀ ਮੁੰਡਿਆਂ ਨੇ, ਵੀ ਫ੍ਰੀ ਆ। ਮੈਂ ਤਾਂ ਸਾਰੇ ਜਵਾਕਾਂ ਨੂੰ, ਸਾਰੇ ਪਰਿਵਾਰ ਨੂੰ ਲੈ ਕੇ ਜਾਊਂਗੀ, ਯਾਨੀ ਮਨ ਖੁਸ਼ ਹੋ ਜਾਊਗਾ, ਹੋਰ ਕੀ ਹੁੰਦਾ। ਯਾ।
Very nice. Bhano ਕੋਈ ਗਾਣਾ ਸੁਣਾਊਗੀ ਜਾਂ ਫਿਰ ਆਈਂ ਹਸਾਊਗੀ ਗੱਲਾਂ ਕਰਕੇ?
ਭਾਨਾ ਵੀ ਹਸਾਊਗਾ ਤੇ ਜੋਗੀ ਵੀ ਆਊਗਾ।
ਅੱਛਾ ਜੀ।
ਹਾਂ, ਉਹ ਵੀ ਕਹੂਗਾ,
ਐ ਗੁਰੂ ਭਲਾ ਕਰੇ ਮਹਾਰਾਜ, ਤੰਦਰੁਸਤੀ ਰੱਖੇ ਬੱਚਾ।
ਅੱਛਾ।
ਲੈ ਜਿਹੜਾ ਰੋਟਰੀ ਸਟੇਡੀਅਮ ਦੇ ਵਿੱਚ ਮੇਲਾ ਹੋਣ ਜਾ ਰਿਹਾ ਡਾਇਮੰਡ ਕਲੱਬ ਵੱਲੋਂ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਪਰਿਵਾਰ ਸਮੇਤ ਬੱਚਿਆਂ ਨੂੰ ਲੈ ਕੇ ਆਉਣਾ, ਤਾਂ ਜੋ ਸਾਡਾ ਪੰਜਾਬੀ ਸੱਭਿਆਚਾਰ ਲੋਕਾਂ ਤੱਕ ਪਹੁੰਚ ਸਕੇ। ਕਲਾਕਾਰ ਵੀ ਬੜੇ ਆਉਣੇ ਆ ਤੇ ਨਾਥ ਵੀ ਪਹੁੰਚਣਗੇ, ਬਾਬੇ ਗਿੱਦੜ ਸਿੰਘੀ ਵੀ ਦੇਣਗੇ।
ਤੇ ਬਾਬੇ ਐਂ ਵੀ ਦੱਸਣਗੇ ਕਿ ਭਵਿੱਖ 'ਚ ਕਿੱਥੇ ਜਾਓਗੇ।
ਕਿੱਥੇ ਜਾਓਗੇ, ਬਾਬੇ ਗਿੱਦੜ ਸਿੰਘੀ ਦੇਣਗੇ, ਜਿਹਨੂੰ ਕੰਮ ਨਹੀਂ ਮਿਲਦਾ ਕੰਮ ਦਵਾਉਣ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਅੱਜ ਗੱਲਬਾਤ ਹੋਣੀ ਹੈ ਇੱਕ ਅਹਿਮ, ਇੱਕ ਖਾਸ ਸ਼ਖਸੀਅਤ ਦੇ ਨਾਲ। ਜਦੋਂ ਹਾਸ ਰਸ ਕਲਾਕਾਰ ਦੀ ਗੱਲ ਆਉਂਦੀ ਹੈ, ਜਦੋਂ ਗੱਲ ਆਉਂਦੀ ਹੈ ਕਮੇਡੀਅਨ ਦੀ, ਤਾਂ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਨਾਮ ਯਾਦ ਆ ਜਾਂਦੇ ਆ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ, ਤੇ ਉਹਨਾਂ ਦੇ ਵਿੱਚੋਂ ਇੱਕ ਨਾਮ ਭਾਨਾ ਭਗੌੜਾ ਅੱਜ ਸਟੂਡੀਓ ਦੇ ਵਿੱਚ ਨੇ। ਸਿੱਧੀ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਦੇ ਹਾਂ। ਭਾਨਾ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ।
Thank you ਤੁਹਾਡਾ ਆਉਣ ਦਾ, ਸਟੂਡੀਓ ਦੇ ਵਿੱਚ ਆਉਣ ਦਾ। ਤੇ ਜਦੋਂ ਤੁਹਾਡੀ ਨਾਮ ਆਉਂਦਾ ਤਾਂ ਤੁਹਾਡੇ ਸਾਰੇ ਕਰੈਕਟਰ ਨਾ ਸਾਹਮਣੇ ਆ ਜਾਂਦੇ ਆ।
ਜੀ।
ਉਹ ਬੀਬੀ ਦਾ ਕਰੈਕਟਰ, ਉਹ ਕਰੈਕਟਰ, ਭਾਨੋ ਵਾਲਾ ਕਰੈਕਟਰ, ਉਹ ਸਾਰੇ ਸਾਹਮਣੇ ਆ ਜਾਂਦੇ ਆ। ਪਰ ਉਹ ਕਰੈਕਟਰ ਨਿਭਾਉਣ ਦੇ ਵਿੱਚ ਜਿਹੜੇ ਖੁਦ ਭਾਨਾ ਭਗੌੜਾ ਨੇ, ਉਹ ਕਿਵੇਂ ਫੀਲ ਕਰਦੇ ਆ?
ਜੀ,
ਕਿਉਂਕਿ ਕਿਸੇ ਦਾ ਕਰੈਕਟਰ ਨਿਭਾਉਣਾ, ਉਹ ਵੀ ਇੱਕ ਲੇਡੀ ਕਰੈਕਟਰ ਨੂੰ ਬੋਲਣਾ ਬਹੁਤ ਔਖਾ ਹੁੰਦਾ।
ਜੀ, ਬਹੁਤ ਔਖਾ ਹੁੰਦਾ। ਪਰ ਇਹ ਹੈ ਜੀ, ਮਤਲਬ ਜਦੋਂ ਆਪਾਂ, ਚਾਹੇ ਮੈਂ ਜਿਹੜਾ ਵੀ ਕਰੈਕਟਰ ਕਰਾਂ, ਮੈਂ ਬਹੁਤ ਕਰੈਕਟਰ, ਮਤਲਬ ਮੈਂ ਹਰ ਇੱਕ ਕਰੈਕਟਰ ਕਰ ਲੈਂਦਾ ਬਾਖੂਬੀ, ਉਹਨੂੰ 100% ਨਿਭਦਾ ਉਹਦੇ ਨਾਲ। ਮਤਲਬ ਇਹ ਨਹੀਂ ਵੀ ਜੇ ਮੈਂ ਲੇਡੀਜ਼ ਦਾ ਜਾਂ ਹੋਰ ਕੋਈ ਕਰੈਕਟਰ ਕਰ ਰਿਹਾ ਨਾ, ਭਈਏ ਦਾ ਕਰੈਕਟਰ ਜਾਂ ਕੋਈ ਵੀ, ਤਾਂ ਉਹ ਮੈਂ 100% ਕਰਦਾ ਹੁੰਦਾ। ਬਾਕੀ ਤੁਹਾਨੂੰ ਨਾ ਜੇ ਆਪਾਂ ਸਕੂਲ 'ਚ ਜਾਂਦੇ ਹਾਂ, ਆਪਾਂ ਨੂੰ 50% ਨੰਬਰ ਹੈ ਜਿਹੜੇ ਉਹ ਵਰਦੀ ਦੇ ਮਿਲਦੇ ਹੁੰਦੇ ਆ। ਐਵੇਂ ਹੀ ਜਿਵੇਂ ਜਦੋਂ ਆਪਾਂ ਡਰੈਸ ਪਾ ਲਈ ਤਾਂ ਫਿਰ ਉਹ ਤੁਹਾਡੇ 'ਚ ਕਰੈਕਟਰ ਆਟੋਮੈਟਿਕਲੀ ਵੜ ਜਾਂਦਾ ਜੀ।
ਅਸੀਂ ਜਦੋਂ ਪਿੰਡਾਂ 'ਚੋਂ ਆਏ ਹੋਈਏ, ਅਸੀਂ ਪਿੰਡਾਂ ਦੀ ਲਾਈਫ ਨੂੰ ਜਿਉਇਆ ਹੋਵੇ, ਉਹ ਕਿਤੇ ਨਾ ਕਿਤੇ ਸਾਡੇ ਅੰਦਰ ਹੁੰਦੇ ਆ, ਉਹ ਛਾਪ ਛੱਡ ਜਾਂਦੇ ਆ। ਪਰ ਜਦੋਂ ਤੁਸੀਂ ਮੁੱਦਿਆਂ ਨੂੰ, ਸਮਾਜਿਕ ਮੁੱਦਿਆਂ ਨੂੰ ਵੀ ਟੱਚ ਕਰਦੇ ਆ ਨਾ, ਤੇ ਉਹ ਵੀ ਲੋਕਾਂ ਦੇ ਘਰ ਕਰ ਜਾਂਦੇ ਆ ਕਦੇ ਕਦੇ। ਆ ਵੋਟਾਂ ਨੂੰ ਲੈ ਕੇ ਤੁਹਾਡੀ ਵੀਡੀਓ ਕਿੰਨੀ ਵਾਇਰਲ ਹੋਈ ਆ।
ਬਹੁਤ, ਹਾਂਜੀ, ਬਹੁਤ ਜ਼ਿਆਦਾ ਵਾਇਰਲ ਹੋਈ।
ਫਿਰ ਉਹ ਸਾਰੀਆਂ ਚੀਜ਼ਾਂ, ਵੋਟਾਂ ਕਿਵੇਂ ਪੈਂਦੀਆਂ ਨੇ, ਹੁਣ ਵੋਟਾਂ ਦਾ ਸੀਜ਼ਨ ਵੀ ਆ ਪੰਜਾਬ ਦੇ ਵਿੱਚ, ਸੋ ਉਹ ਮੈਨੂੰ ਲੱਗਦਾ ਲੋਕਾਂ ਦੇ ਦਿਮਾਗ ਤੇ ਅਸਰ ਕਰਦਾ ਉਹ ਕਰੈਕਟਰ ਜਦੋਂ ਤੁਸੀਂ ਲੋਕਾਂ 'ਚ ਜਿਉਂਦੇ ਆ।
ਸਾਡਾ ਕੋਈ ਵੀ ਵੀਡੀਓ ਚੱਕ ਲਓ ਜੀ, ਅਸੀਂ ਚਾਹੇ ਛੋਟਾ ਮੈਸੇਜ ਦਈਏ, ਮੈਸੇਜ ਜ਼ਰੂਰ ਦੇ ਕੇ ਜਾਂਦੇ ਹਾਂ, ਹਨਾ। ਤੇ ਐਵੇਂ ਹੀ ਜਿਵੇਂ ਹੁਣ ਉਹ ਵੋਟਾਂ ਵਾਲਾ ਵੀਡੀਓ ਬਹੁਤ ਪਸੰਦ ਕਰਿਆ ਲੋਕਾਂ ਨੇ, ਔਰ ਹਕੀਕਤ ਵੀ ਹੈ ਵੀ ਜਿਹੜੇ ਲੀਡਰ ਹੈ ਵੀ ਉਹ ਪਾਰਟੀ ਮਿੰਟ 'ਚ ਬਦਲ ਦਿੰਦੇ ਆ, ਵਰਕਰਾਂ ਨੂੰ ਨਹੀਂ ਪੁੱਛਦੇ, ਤਾਂ ਉੱਦਾਂ ਦੇ ਅਸੀਂ ਵਿਅੰਗ ਕਰਦੇ ਰਹਿੰਦੇ ਹਾਂ ਜੀ। ਹਾਂਜੀ।
ਪੁੱਠਾ ਪੰਗਾ ਲੈ ਲਿਆ ਇੱਕ 2004 ਦੇ ਨੇੜੇ ਤੇੜੇ ਆਈ ਸੀ ਤੁਹਾਡੀ ਉਹ ਐਲਬਮ, ਤੇ ਉਹ ਐਲਬਮ ਨੇ ਮੈਨੂੰ ਕਹਿ ਸਕਦੀ ਹਾਂ ਕਿ ਤੁਹਾਡੀ ਲਾਈਫ ਦੇ ਵਿੱਚ ਇੱਕ ਕੂਹਣੀ ਮੋੜ ਲਿਆਂਦਾ ਸੀ।
ਹਾਂ, ਤਾਂ ਚਾਰ ਚਾਰ ਚ ਆਈ ਸੀ ਜੀ। ਜੀ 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 ਜੀ
ਉਦੋਂ ਪਛਾਣ ਹੋਣ ਲੱਗੀ ਸੀ, ਚਾਹੇ ਤੁਸੀਂ ਪਹਿਲਾਂ ਕਲਾਕਾਰਾਂ ਨਾਲ ਵਿਚਰਦੇ ਸੀ, ਕਲਾਕਾਰਾਂ ਦੇ ਨਾਲ ਜਾਂਦੇ ਸੀ, ਪਰ ਉਹ ਕੈਸੇਟ ਵੀ ਸੀ ਤੇ ਸੀਡੀ ਵੀ ਸੀ।
ਜੀ ਜੀ। ਸੀਡੀ ਵੀ ਸੀ, ਹਾਂਜੀ, ਕੈਸਟ, ਆਡੀਓ ਕੈਸਟ ਸੀਗੀ ਤੇ ਨਾਲ ਸੀਡੀ ਰਿਲੀਜ਼ ਹੋਈ ਸੀ।
ਹੂੰ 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 ਹੂੰ।
ਪਰ ਉਦੋਂ ਮਤਲਬ ਇੱਕ ਹਾਸੇ ਹਾਸੇ 'ਚ ਹੀ ਕਰ ਲਈ ਸੀਗੀ ਵੀ ਚੱਲ ਜੂ ਜਾਂ ਨਾ ਚੱਲ ਜੂ, ਉਹਦਾ ਨਹੀਂ ਹੈਗਾ, ਪਰ ਉਹ ਬਹੁਤ ਚੱਲੀ ਸੀ ਕੈਸਟ ਜੀ, ਗੋਇਲ ਮਿਊਜ਼ਿਕ 'ਚ ਆਈ ਸੀ ਤੇ ਬਹੁਤ ਜ਼ਿਆਦਾ ਚੱਲੀ ਸੀਗੀ ਜੀ।
ਜੀ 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 ਜੀ। ਉਸ ਤੋਂ ਬਾਅਦ ਥੋੜਾ ਬਹੁਤ ਗੈਪ ਹੋਇਆ ਹੁਣ।
ਫਿਰ ਉਦੋਂ ਬਾਅਦ 'ਚ ਮੈਂ ਫਿਰ ਗਾਇਬ ਪਿਆ ਕਾਫੀ। ਗਾਇਬ ਤੋਂ ਬਾਅਦ ਫਿਰ ਅਸੀਂ ਫੈਮਿਲੀ 426 27 ਦੇ ਵਿੱਚ ਦੁਬਾਰਾ ਫਿਰ ਸ਼ੁਰੂ ਕਰਿਆ ਗੁਰਚੇਤ ਹੋਣਾ ਨਾਲ ਜੀ।
ਅੱਛਾ ਜੀ। ਜੀ ਜੀ ਜੀ, ਬਿਲਕੁਲ।
ਜੀ ਜੀ ਜੀ।
ਤੇ ਲੋਕਾਂ ਦਾ ਭਰਵਾਂ ਹੁੰਗਾਰਾ, ਭਰਵਾਂ ਪਿਆਰ ਮਿਲਿਆ।
ਬਹੁਤ ਮਿਲਿਆ ਜੀ। ਭਾਨਾ ਭਗੌੜਾ ਫਿਰ ਉਹ ਨਾਂ ਰੱਖ ਕੇ ਜਿਹੜਾ ਕਰੈਕਟਰ ਸੀਗਾ ਤੇ ਉਹਨੂੰ ਬਹੁਤ ਪਿਆਰ ਮਿਲਿਆ, ਕਿਉਂਕਿ ਅਸੀਂ ਪਿੰਡਾਂ ਦੀਆਂ ਗੱਲਾਂ ਉਹਦੇ ਵਿੱਚ ਕਰਦੇ ਹਾਂ, ਜਿਹੜੇ ਇੱਧਰ ਮਿਲਦੇ ਆ ਸਾਨੂੰ ਲੋਕ ਬਹੁਤ, ਉਹ ਕਹਿੰਦੇ ਵੀ ਜਦੋਂ ਸਾਨੂੰ ਪਿੰਡ ਦੀ ਯਾਦ ਆਉਂਦੀ ਅਸੀਂ ਤੁਹਾਡਾ ਵੀਡੀਓ ਲਾ ਲੈਂਦੇ ਹਾਂ।
ਹਮ,
ਹਾਂਜੀ
ਤੁਸੀਂ ਜਦੋਂ ਤੁਹਾਨੂੰ ਹੁਣ ਭਾਨਾ ਭਗੌੜਾ ਕਹਿੰਦੇ ਆ ਤੇ ਤੁਹਾਡੇ ਓਰੀਜਨਲ ਨਾਂ ਨਾਲ ਸੱਦਦੇ ਹੋਣੇ ਆ, ਤੇ ਮੈਂ ਤੁਹਾਨੂੰ ਆਵਾਜ਼ ਸੁਣਦੀ ਹੋਈ ਨਹੀਂ ਹੋਣੀ।
ਹਾਂਜੀ। ਨਹੀਂ, ਉਹ ਓਰੀਜਨਲ ਨਾਂ ਵਾਲੀ ਤਾਂ ਕੋਈ ਪੁਰਾਣੇ ਜਾਣਦੇ ਆ ਬੰਦੇ, ਜਿਵੇਂ ਬਾਈ ਰਾਜੇ ਬੁੱਕਣ ਵਾਲੇ ਆ ਬਾਈ ਹੈ ਨਾ, ਜਾਂ ਪੁਰਾਣੇ ਜਿਹੜੇ ਯਾਰ ਮਿੱਤਰ ਆ ਉਹਨਾਂ ਨੂੰ ਪਤਾ ਵੀ ਮਿੰਟੂ ਨਾਂ ਹੈ ਨਾ, ਤੇ ਨਹੀਂ ਤਾਂ ਭਾਨੇ ਨਾਲ ਨਹੀਂ ਜਾਣਦੇ ਜੀ।
ਹਾਂਜੀ। ਹੂੰ। ਹਾਂਜੀ ਹਾਂਜੀ। ਨਹੀਂ ਤਾਂ ਭਾਨੇ ਨਾਲ ਜਾਣਦੇ ਆ।
ਜੀ।
ਭਾਨਾ ਨਾਂ ਹੋਰ ਮਸ਼ਹੂਰ ਹੋ ਗਿਆ ਹੁਣ, ਬਹੁਤ ਸਾਰੇ ਲੋਕਾਂ ਨੇ ਹੋਰ ਵੀ ਭਾਨਾ ਰੱਖ ਲਿਆ ਆਪਦਾ ਨਾਮ, ਬੜੇ ਭਾਨੇ ਆ ਗਏ ਨੇ, ਪਰ ਜਿਹੜਾ ਭਾਨਾ ਪੁਰਾਣਾ ਭਾਨਾ ਉਹ ਸਾਡੇ ਸਾਹਮਣੇ ਹੀ ਆ।
ਹਾਂਜੀ, ਬਹੁਤ ਰੱਖ ਲਿਆ ਜੀ, ਬਹੁਤ ਰੱਖ ਲਿਆ, ਬੜੇ ਭਾਨੇ ਆ ਗਏ ਆ। ਉਹੀ ਹੈ। ਹਾਂਜੀ
ਪਰ ਜਦੋਂ ਪੁਰਾਣੇ ਭਾਨੇ ਦੀ ਗੱਲ ਕਰੀਏ, ਲੋਕ ਸੋਚ ਵੀ ਨਹੀਂ ਸਕਦੇ ਸੀ ਕਿ ਪੁਰਾਣਾ ਭਾਨਾ ਕੈਨੇਡਾ ਤੱਕ ਜਾ ਸਕਦਾ।
ਜੀ ਜੀ
ਹੁਣ ਆਹ ਦੇਖੋ ਜੀ, ਕਹਿੰਦੇ ਕਲਾਕਾਰੀ ਦੇ ਬੇਸ ਤੇ ਜਾਣਾ ਤੇ ਉਹਨਾਂ ਟਾਈਮ ਜਾਣਾ ਨਹੀਂ, ਭਾਵੇਂ ਸਾਰਾ ਪਰਿਵਾਰ ਆ ਗਿਆ।
ਜੀ। ਹਾਂ, ਜਾਣਾ ਨਹੀਂ, ਪਰ ਮੈਨੂੰ ਉਹ ਬਹੁਤ ਟਾਈਮ ਲੱਗਿਆ, ਸਾਰੀ ਫੈਮਿਲੀ ਆ ਗਈ ਤੇ ਇੱਕ ਉਹ ਮੇਰੀ ਮਾਂ ਦੇ ਕਹੇ ਬੋਲ ਪੁਗਾਉਣ ਲਈ ਮੈਨੂੰ 15 ਸਾਲ ਲੱਗ ਗਏ।
ਹੂੰ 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 ਹੂੰ।
ਪਰ ਉਹ ਕਹਿੰਦੇ ਹੁੰਦੇ ਆ ਨਾ ਵੀ ਤੁਸੀਂ ਲੱਗੇ ਰਹੋ ਕਿਸੇ ਕੰਮ ਨੂੰ, ਪਰਮਾਤਮਾ ਤੁਹਾਡੀ ਸੁਣ ਲੈਂਦਾ ਜੀ।
ਪਰ ਜਦੋਂ ਕੈਨੇਡਾ ਆਏ ਤੇ ਉਦੋਂ ਨਾ ਮਾਂ ਸੀ ਤੇ ਨਾ ਕਹਿਣ ਵਾਲੇ ਸੀ।
ਜੀ। ਨਾ ਨਾ ਕਹਿਣ ਵਾਲਾ ਸੀ। ਸੋ ਉਹ ਬਹੁਤ ਦੁਖਾਂਤ ਰਹਿੰਦਾ, ਬਹੁਤ ਦੁੱਖ ਰਹਿੰਦਾ ਜੀ ਇਹ ਚੀਜ਼ ਦਾ, ਤੇ ਵੀ ਸ਼ਾਇਦ ਅੱਜ ਮੇਰੀ ਮਾਂ ਹੁੰਦੀ, ਪਰ ਉਹ ਹੁਣ ਇੱਥੇ ਆ ਕੇ ਬੰਦਾ ਹਾਰ ਜਾਂਦਾ ਜੀ, ਪਰਮਾਤਮਾ ਮੂਹਰੇ ਜ਼ੋਰ ਨਹੀਂ ਚੱਲਦਾ ਜੀ ਕੋਈ।
ਪਰ ਜਿੱਥੇ ਉਹ ਹੋਣਗੇ ਅੱਜ ਦੇਖ ਕੇ ਖੁਸ਼ ਬਹੁਤ ਹੋਣਗੇ ਕਿ ਜੋ ਗੱਲ ਕਹੀ ਮੇਰੀ ਉਹ ਗੱਲ ਤੇ ਖਰੇ ਉਤਰੇ।
ਜੀ ਜੀ, ਬਿਲਕੁਲ ਬਿਲਕੁਲ। ਉਹ ਖਰੇ ਉਤਰੀ।
ਹੂੰ ਹੂੰ ਹੂੰ।
ਹਾਂਜੀ।
ਇੱਕ ਕਮੇਡੀਅਨ ਦੇ ਲਈ ਆਪ ਦੇ ਜਜ਼ਬਾਤਾਂ ਨੂੰ ਅੰਦਰ ਰੱਖ ਕੇ ਤੇ ਦੂਜੀ ਦੁਨੀਆ ਨੂੰ ਹਸਾਉਣਾ ਸੌਖੀ ਗੱਲ ਨਹੀਂ ਹੁੰਦੀ।
ਜੀ ਜੀ। ਬਹੁਤ ਔਖੀ ਗੱਲ ਹੈ ਜੀ, ਬਹੁਤ ਔਖੀ ਗੱਲ ਹੈ।
ਕਦੇ ਇਹੋ ਜਿਹਾ ਕੁਝ ਹੋਇਆ ਕਿ ਬਹੁਤ ਦੁਖੀ ਸੀ ਪਰ ਲੋਕਾਂ ਨੂੰ ਹਸਾਉਣਾ ਪਿਆ?
ਹਾਂਜੀ, ਬਹੁਤ ਹੁਣ ਦੀ ਗੱਲ ਹੀ ਹੈ, ਤੇ ਮੇਰੇ ਫਾਦਰ ਸਾਹਿਬ ਇੱਥੋਂ ਕੈਨੇਡਾ ਤੋਂ ਇੰਡੀਆ ਗਏ ਤੇ ਉਹ ਨਾ ਡਿੱਗ ਕੇ ਉਹਨਾਂ ਦੇ ਕਾਫੀ ਸੱਟ ਵੱਜੀ, ਮਤਲਬ ਕਿ ਉਹਨਾਂ ਦੇ ਟਿਊਮਰ ਹੈ ਪੇਟ ਦੇ ਵਿੱਚ ਜੀ।
ਹਾਂ।
ਤੇ ਉਹ ਤੋਂ ਅਸੀਂ ਸਟੇਜ ਤੇ ਸੀਗੇ ਤੇ ਉੱਥੋਂ ਮੈਨੂੰ ਫੋਨ ਆ ਗਿਆ ਵੀ ਇਦਾਂ ਦਾ ਕਰਕੇ ਉਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੇ ਆ।
ਹੂੰ ਹੂੰ
ਤੇ ਪਰ ਉਹ ਅਸੀਂ ਹੁਣ ਸ਼ੋਅ ਸੀ ਲਾਇਆ ਉਵੇਂ, ਮਤਲਬ ਮਹਿਸੂਸ ਨਹੀਂ ਹੋਣ ਦਿੱਤਾ ਕਿਸੇ ਨੂੰ। ਤੇ ਇਦਾਂ ਦਾ ਹੁੰਦਾ ਰਹਿੰਦਾ ਜੀ, ਜਿਹੜਾ ਕਮੇਡੀਅਨ ਆ ਬੰਦੇ ਆਪਦੇ ਦੁੱਖ ਛੁਪਾ ਕੇ ਲੋਕਾਂ ਨੂੰ ਹਸਾਉਣਾ, ਇਹ ਵੱਡੀ ਵੱਡੀ ਗੱਲ ਹੈ।
ਹਸਾਉਣਾ, ਉਹ ਵੀ ਅੱਜ ਦੇ ਜ਼ਮਾਨੇ 'ਚ।
ਅੱਜ ਦੇ ਜ਼ਮਾਨੇ 'ਚ।
ਅੱਜ ਅਸੀਂ ਮੈਂਟਲ ਹੈਲਥ, ਅਸੀਂ ਮਾਨਸਿਕ ਰੋਗ, ਇਹ ਆਮ ਸ਼ਬਦ ਸੁਣ ਲੈਂਦੇ ਹਾਂ।
ਜੀ ਜੀ ਜੀ।
ਅਸੀਂ ਪਹਿਲਾਂ ਕਦੇ ਇਹ ਸ਼ਬਦ ਸੁਣੇ ਵੀ ਨਹੀਂ ਸੀ ਲਾਈਫ ਦੇ ਵਿੱਚ।
ਸੁਣੇ ਨਹੀਂ ਸੀ, ਨਹੀਂ ਸੁਣੇ ਸੀ।
ਅੱਜ ਕੱਲ੍ਹ ਜੇ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ ਨਾ, ਬਹੁਤ ਘੱਟ ਲੋਕਾਂ ਦੇ ਚਿਹਰੇ 'ਤੇ ਮੁਸਕਾਨ ਹੈ।
ਜੀ
ਬਹੁਤ ਤਿਉੜੀਆਂ ਪਾਈਆਂ ਲੋਕ ਸਾਨੂੰ ਮਿਲ ਜਾਂਦੇ ਆ, ਪਰ ਉਹ ਲੋਕਾਂ ਨੇ ਜੋ ਮੁਸਕਾਨ ਜਿਹੜੇ ਚਿਹਰੇ 'ਤੇ ਲੈ ਕੇ ਆਉਣੀ, ਉਹ ਇੱਕ ਬਹੁਤ ਵੱਡਾ ਕੰਮ ਆ ਜਿਹੜਾ ਲੋਕ ਤੁਸੀਂ ਨਿਭਾ ਰਹੇ ਹੈਗੇ ਆ।
ਜੀ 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 ਜੀ
ਸੋ ਵੱਖ-ਵੱਖ ਪਰਦੇ 'ਤੇ ਰੋਲ ਨਿਭਾਉਣੇ, ਵੱਖ-ਵੱਖ ਲੋਕਾਂ ਦੇ ਨੂੰ ਜਿਹੜਾ ਉਹ ਆਪਣੀ ਜ਼ਿੰਦਗੀ 'ਚੋਂ ਟਾਈਮ ਕੱਢ ਕੇ ਤੁਹਾਨੂੰ ਸੁਣਨ ਆਉਂਦੇ ਆ, ਤੇ ਉਹ 1 ਘੰਟਾ 2 ਘੰਟੇ ਉਹਨਾਂ ਦੇ ਜਿਹੜੇ ਆ ਉਹ ਭੁੱਲ ਜਾਣ ਉਹ ਜ਼ਿੰਦਗੀ ਨੂੰ, ਉੱਦਾਂ ਦੀ ਪਰਫਾਰਮੈਂਸ ਤੁਹਾਨੂੰ ਦੇਣੀ ਪੈਂਦੀ ਹੈ।
ਜੀ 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 ਜੀ। ਬਿਲਕੁਲ ਜੀ, ਬਿਲਕੁਲ।
ਸੋ ਲਾਈਵ ਪਰਫਾਰਮੈਂਸ ਦੇ ਵਿੱਚ ਕੋਈ ਇੱਦਾਂ ਦੀ ਮੈਮਰੀ ਕੋਈ ਸ਼ੇਅਰ ਕਰਨੀ ਚਾਹੁੰਦੇ ਹੋਵੋ ਵੀ ਜੇ ਕਿਸੇ ਨੇ ਕਮੈਂਟ ਕੀਤਾ ਹੋਵੇ, ਆ ਕੇ ਕੰਪਲੀਮੈਂਟ ਦਿੱਤਾ ਹੋਵੇ, ਜਾਂ ਆ ਕੇ ਤੁਹਾਨੂੰ ਕਿਹਾ ਹੋਵੇ ਬਹੁਤ ਵਧੀਆ ਕੰਮ ਕਰਦੇ ਆ?
ਨਹੀਂ, ਬਿਲਕੁਲ ਜੀ। ਬਹੁਤ ਵਾਰੀ ਇੱਦਾਂ ਹੁੰਦਾ ਜੀ, ਜਿੱਥੇ ਵੀ ਜਾਂਦੇ ਹਾਂ ਜਾਂ ਮੈਂ ਤੇ ਭੂਟੋ ਅਸੀਂ ਦੋਨੇ ਕਰਦੇ ਹਾਂ ਲਾਈਵ ਸ਼ੋਅ, ਤੇ ਉਹ ਬਹੁਤ ਆਪਦੇ ਆਪ ਨੂੰ ਖੁਸ਼ੀ ਮਿਲਦੀ ਹੈ ਵੀ ਹਾਂ ਯਾਰ, ਜਦੋਂ ਕਈ ਬੰਦੇ ਮਿਲਦੇ ਆ ਵੀ ਯਾਰ ਬਹੁਤ ਟੈਨਸ਼ਨ 'ਚ ਸੀਗਾ ਯਾਰ, ਤੇ ਤੁਹਾਡਾ ਵੀਡੀਓ ਦੇਖ ਕੇ ਟੈਨਸ਼ਨ ਲਹਿ ਗਈ, ਤੇ ਉਦੋਂ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਅਸੀਂ ਉਹ ਕੰਮ ਕਰ ਰਹੇ ਹਾਂ, ਲੋਕਾਂ ਦੇ ਚਿਹਰਿਆਂ 'ਤੇ ਹਾਸੇ ਲੈ ਕੇ ਆਉਂਦੇ ਹਾਂ, ਤਾਂ ਉਹ ਖੁਸ਼ੀ ਮਿਲਦੀ ਹੈ ਜੀ ਇਹ ਚੀਜ਼।
ਹਾਂਜੀ ਹਾਂਜੀ। ਕਹਿੰਦੇ ਖੁਸ਼ੀਆਂ ਬੀਜੋਗੇ ਤਾਂ ਹਾਸੇ ਉੱਗਣਗੇ, ਤੇ ਹੁਣ ਤੁਸੀਂ ਖੁਸ਼ੀਆਂ ਜਿਹੜੀਆਂ ਬੀਜੀਆਂ ਨੇ ਤੇ ਹਾਸੇ ਲੋਕਾਂ ਤੱਕ ਪਹੁੰਚ ਰਹੇ ਆ।
ਉੱਗਣਗੇ, ਹਾਂਜੀ ਜੀ, ਪਹੁੰਚ ਰਹੇ ਆ ਜੀ।
ਹੁਣ ਜੇ ਕਿਸੇ ਕਰੈਕਟਰ ਨੂੰ ਇਮੀਡੀਏਟਲੀ ਤੁਹਾਨੂੰ ਕਹੀਏ ਕਿ ਹੁਣੇ ਤੁਸੀਂ ਕੋਈ ਕਰੈਕਟਰ ਨੂੰ ਕਰਕੇ ਦਿਖਾਓ, ਭਾਨੋ ਦਾ ਕਰੈਕਟਰ ਜਿਹੜਾ ਉਹ ਮੈਨੂੰ ਲੱਗਦਾ ਸਭ ਤੋਂ ਫੇਮਸ ਤੁਹਾਡਾ ਕਰੈਕਟਰ ਹੈਗਾ।
ਜੀ। ਹਾਂ ਹਾਂ ਹਾਂਜੀ
ਸੋ ਜੇ ਭਾਨੋ ਆਪਣੇ ਸਟਾਈਲ 'ਚ ਬੋਲਦੀ ਹੋਵੇ ਅੱਜ ਇੰਟਰਵਿਊ 'ਚ, ਕਿਵੇਂ ਬੋਲੀ ਜਾਊਗੀ?
ਹਾਂ ਹਾਂ। ਵੀ ਮੈਂ ਆਏਂ ਕਹਿੰਦੀ ਸੀਗੀ ਵੀ ਐਬਸਫੋਰਡ ਦੇ ਵਿੱਚ ਰੋਟਰੀ ਸਟੇਡੀਅਮ ਦੇ ਵਿੱਚ ਜਿਹੜਾ ਡਾਇਮੰਡ ਕਲੱਬ ਵੱਲੋਂ ਰਾਜੇ ਬੁੱਕਣ ਵਾਲੇ ਉਹਨਾਂ ਦੀ ਸਾਰੀ ਟੀਮ ਵੱਲੋਂ ਨਹੀਂ ਕਰਾਇਆ ਜਾ ਰਿਹਾ ਸੱਭਿਆਚਾਰ ਮੇਲਾ। ਨਹੀਂ ਇੱਕ ਖੁਸ਼ੀ ਹੋਰ ਆ ਬਾਹਲੀ ਕੁੜੇ ਵੀ ਪੈਸਾ ਨਹੀਂ ਕੋਈ ਟਿਕਟ ਨਹੀਂ ਰੱਖੀ ਮੁੰਡਿਆਂ ਨੇ, ਵੀ ਫ੍ਰੀ ਆ। ਮੈਂ ਤਾਂ ਸਾਰੇ ਜਵਾਕਾਂ ਨੂੰ ਸਾਰੇ ਪਰਿਵਾਰ ਨੂੰ ਲੈ ਕੇ ਜਾਊਂਗੀ, ਜਾਣੀ ਮਨ ਖੁਸ਼ ਹੋ ਜਾਊਗਾ, ਹੋਰ ਕੀ ਹੁੰਦਾ ਯਾਹ।
ਵੈਰੀ ਨਾਈਸ, ਬਹੁਤ ਵਧੀਆ।
ਜੀ ਜੀ ਜੀ।
ਹੁਣ ਤੁਸੀਂ ਦੇਖੋ ਕਿ ਉਹ ਬੀਬੀਆਂ ਯਾਦ ਆ ਜਾਂਦੀਆਂ ਸਾਨੂੰ, ਪਰ ਡਾਇਮੰਡ ਕਲਚਰ ਕਲੱਬ ਐਬਸਫੋਰਡ ਦੇ ਵੱਲੋਂ 25 ਤਰੀਕ ਯਾਨੀ ਕੱਲ੍ਹ ਦੇ ਦਿਨ ਇਹ ਜਿਹੜਾ ਰੋਟਰੀ ਸਟੇਡੀਅਮ ਦੇ ਵਿੱਚ ਇੱਕ ਸੱਭਿਆਚਾਰਕ ਮੇਲਾ ਕਰਾਇਆ ਜਾ ਰਿਹਾ, ਜਿਹਦੇ ਵਿੱਚ ਤੁਸੀਂ ਤਾਂ ਹੋਵੋਗੇ ਹੋਵੋਗੇ, ਨਾਲ ਹੋਰ ਬਹੁਤ ਸਾਰੇ ਆਰਟਿਸਟ ਹੋਣਗੇ,
ਆਓ ਆ ਜਾਂਦੀਆਂ ਜੀ। ਜੀ ਜੀ। ਸੱਭਿਆਚਾਰਕ। ਹੂੰ ਹੂੰ। ਹੋਰ ਆਰਨੇਤ ਹੋਣੀ ਹੋ ਗਏ ਤੇ ਚੰਦਰੇ ਬਰਾੜ ਹੋਣੀ ਹੋ ਗਏ, ਗੁਰਵਿੰਦਰ ਬਰਾੜ ਬਾਲੇ ਆ ਕੁੜੇ, ਮੈਂ ਕਿਹਦਾ ਕਿਹਦਾ ਨਾਂ ਲਵਾਂ।
ਪੂਰੀਆਂ ਰੌਣਕਾਂ ਲੱਗਣਗੀਆਂ ਤਾਂ।
ਲੱਗਣਗੀਆਂ ਜੀ ਪੂਰੀਆਂ ਫੁੱਲ ਰੌਣਕਾਂ।
ਅੱਛਾ, ਭਾਨੋ ਕੋਈ ਗਾਣਾ ਸੁਣਾਊਗੀ ਜਾਂ ਫਿਰ ਆਈਂ ਹਸਾਊਗੀ ਗੱਲਾਂ ਕਰਕੇ?
ਭਾਨੋ ਵੀ, ਭਾਨਾ ਵੀ ਹਸਾਊਗਾ ਤੇ ਜੋਗੀ ਵੀ ਆਊਗਾ।
ਅੱਛਾ ਜੀ।
ਹਾਂ, ਉਹ ਵੀ ਕਹੂਗਾ।
ਐ ਗੁਰੂ ਭਲਾ ਕਰੇ ਮਹਾਰਾਜ, ਤੰਦਰੁਸਤੀ ਰੱਖੇ ਬੱਚਾ।
ਅੱਛਾ।
ਲੈ ਜਿਹੜਾ ਰੋਟਰੀ ਸਟੇਡੀਅਮ ਦੇ ਵਿੱਚ ਮੇਲਾ ਹੋਣ ਜਾ ਰਿਹਾ ਡਾਇਮੰਡ ਕਲੱਬ ਬੰਨਿਓ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਪਰਿਵਾਰ ਸਮੇਤ ਬੱਚਿਆਂ ਨੂੰ ਲੈ ਕੇ ਆਉਣਾ, ਤਾਂ ਜੋ ਸਾਡਾ ਪੰਜਾਬੀ ਸੱਭਿਆਚਾਰ ਲੋਕਾਂ ਤੱਕ ਪਹੁੰਚ ਸਕੇ। ਕਲਾਕਾਰ ਵੀ ਬੜੇ ਆਉਣੇ ਆ ਤੇ ਨਾਥ ਵੀ ਪਹੁੰਚਣਗੇ, ਬਾਬੇ ਗਿੱਦੜ ਸਿੰਘੀ ਵੀ ਦੇਣਗੇ।
ਤੇ ਬਾਬੇ ਐਂ ਵੀ ਦੱਸਣਗੇ ਕਿ ਭਵਿੱਖ 'ਚ ਕਿੱਥੇ ਜਾਓਗੇ।
ਕਿੱਥੇ ਜਾਓਗੇ, ਬਾਬੇ ਗਿੱਦੜ ਸਿੰਘੀ ਦੇਣਗੇ। ਜਿਹਨੂੰ ਕੰਮ ਨਹੀਂ ਮਿਲਦਾ ਕੰਮ ਦਵਾਉਣਗੇ। ਜਿਹਨੇ ਇੰਡੀਆ ਡਾਲਰ ਭੇਜਣੇ ਆ, ਜਦੋਂ ਗਿੱਦੜ ਸਿੰਘੀ ਹੋਈ ਪੈਸੇ ਕਮਾ ਕੇ ਇੰਡੀਆ ਵੀ ਭੇਜ ਸਕਦਾ। ਬਾਬੇ ਜੈ ਜੈਕਾਰ ਕਰਾ ਦੇਣਗੇ।
ਇੱਥੋਂ ਕਿਹੜੀ ਕੰਟਰੀ 'ਚ ਭੇਜੋਗੇ ਫਿਰ?
ਇੱਥੋਂ ਹੁਣ ਚੰਦਰਮਾ ਤੇ ਭੇਜਾਂਗੇ। ਹੁਣ ਤਾਂ ਚੰਦਰਮਾ ਰਹਿ ਗਿਆ।
ਵੈਰੀ ਗੁੱਡ। ਮੰਗਲ ਗ੍ਰਹਿ ਤੇ ਚੰਦਰਮਾ ਤੇ ਜ਼ਰੂਰ ਜੇ ਕਿਸੇ ਨੇ ਜਾਣਾ ਭਾਈ ਤੇ ਰੋਟਰੀ ਕਲੱਬ ਜ਼ਰੂਰ ਪਹੁੰਚ ਜਿਓ।
ਹਾਂ, ਉਹ ਰਹਿ ਗਏ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਵੇਂ ਆਪਣੇ ਆਪਾਂ ਨੂੰ ਪੰਜਾਬੀਆਂ ਨੂੰ ਸਾਨੂੰ ਕਹਿ ਦਿੰਦੇ ਆ ਵੀ 2%, ਪਰ ਮੈਨੂੰ ਤਾਂ ਲੱਗਦਾ ਵੀ ਇਹ ਕਹਾਵਤ ਗਲਤ ਹੈ।
ਉਹ ਨਾ ਜੀ, ਤੁਸੀਂ ਦੇਖੋ ਕਿ ਅਸੀਂ ਤਾਂ ਸਟੇਡੀਅਮ ਭਰਤੇ ਆ ਹੁਣ।
ਹਨਾ, ਸਟੇਡੀਅਮ ਭਰਤੇ ਤੇ ਮਤਲਬ ਜਿੱਥੇ ਚੱਲ ਜਾਓ, ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਵੀ ਸਾਡੇ ਪੰਜਾਬੀ ਜਿੰਦਾਬਾਦ ਹੈ, ਵੱਡੇ ਵੱਡੇ ਬਿਜ਼ਨਸ ਖੜੇ ਕਰੇ ਆ ਤੇ ਖੁਸ਼ੀ ਹੁੰਦੀ ਹੈ ਇਹ ਚੀਜ਼ਾਂ ਦੀ।
ਜਿੰਨੀ ਵਾਰੀ ਕੈਨੇਡਾ ਆਉਂਦੇ ਆ ਕਿਵੇਂ ਲੱਗਦਾ ਹੁੰਦਾ? ਪੰਜਾਬ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਫਰਕ ਲੱਗਦਾ?
ਬਹੁਤ ਵਧੀਆ। ਫਰਕ ਤਾਂ ਉਹਦੇ ਕਣਕੂ ਦਿਨ ਰਾਤ ਦਾ, ਉਹਦਾ ਦਿਨ, ਇਹ ਸੱਚ ਗੱਲ ਆ, ਪਰ ਬਹੁਤ ਪਿਆਰ ਮਿਲਦਾ ਜੀ ਇੱਥੇ ਸੱਚੀ ਵੀ ਜਦੋਂ ਜਿੱਥੇ ਵੀ ਜਾਂਦੇ ਆ, ਜੋ ਵੀ ਮਿਲਦਾ, ਜੇ ਰੋਡ ਤੇ ਵੀ ਤੁਰੇ ਜਾਂਦੇ ਆ ਤਾਂ ਮਤਲਬ ਪਛਾਣ ਲੈਂਦੇ ਆ ਵੀ ਓਏ ਚਾਚਾ ਓ ਭਾਨਿਆ, ਤੇ ਮੈਂ ਤੇ ਰਾਜਾ ਬਾਈ ਹੁਣੇ ਹੀ ਤੁਰੇ ਆਉਂਦੇ ਸੀਗੇ ਤੇ ਬਹੁਤ ਪਿਆਰ ਮਿਲਦਾ ਜੀ, ਦੇਣ ਨਹੀਂ ਦੇ ਸਕਦੇ ਸਾਡੇ ਪੰਜਾਬੀਆਂ ਦਾ।
ਹੂੰ। ਜੀ ਬਿਲਕੁਲ। ਰਾਜਾ ਜੀ ਹੋਣਾ ਦੀ ਇੱਕ ਇਹ ਵੀ ਖਾਸ ਗੱਲ ਹੈਗੀ ਹੈ ਕਿ ਉਹਨਾਂ ਨੇ ਇਹ ਮੇਲਾ ਜਿਹੜਾ ਫ੍ਰੀ ਕਰਵਾਇਆ। ਤੁਸੀਂ ਦੇਖੋ ਕਿ ਟਿਕਟਾਂ ਲਾ ਕੇ ਵੀ ਅਸੀਂ ਜਾਂਦੇ ਹਾਂ, ਫ੍ਰੀ ਵੀ ਜਾਂਦੇ ਹਾਂ, ਪਰ ਇਹ ਹੈ ਕਿ ਅਸੀਂ ਫ੍ਰੀ, ਇਹ ਨਹੀਂ ਕਿ ਸਾਡੇ ਕੋਲੇ ਪੈਸੇ ਹੈ ਨਹੀਂ ਟਿਕਟਾਂ ਦੇ ਲਈ, ਪਰ ਇੱਕ ਇਹ ਹੈ ਕਿ ਪ੍ਰਮੋਸ਼ਨ ਬਹੁਤ ਵੱਡੀ ਹੋ ਜਾਂਦੀ ਹੈ।
ਫ੍ਰੀ ਕਰਵਾਇਆ ਜੀ, ਬਿਲਕੁਲ ਫ੍ਰੀ ਜੀ। ਜੀ, ਸੱਭਿਆਚਾਰ ਨੂੰ ਜਿੰਦਾ ਰੱਖਣਾ ਇਹ ਵੱਡੀ ਗੱਲ ਹੈ ਵੀ ਬੱਚਿਆਂ ਨੂੰ ਲੈ ਕੇ ਆਉਣਗੇ ਉੱਥੇ, ਹਨਾ, ਪਰਿਵਾਰ ਆਉਣਗੇ ਤੇ ਉਹਨਾਂ ਨੂੰ ਬਿਲਕੁਲ ਫ੍ਰੀ ਆ ਸਾਰਾ, ਹਨਾ।
ਹਾਂਜੀ ਹਾਂਜੀ।
ਤੇ
ਵੀਕਐਂਡ ਹੈ ਤੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ, ਕਿਉਂਕਿ ਇੱਕ ਸੱਭਿਆਚਾਰਕ ਜਦੋਂ ਮੇਲਾ ਹੁੰਦਾ ਨਾ, ਉਦੋਂ ਇਹ ਹੈ ਕਿ ਤੁਸੀਂ ਬੱਚਿਆਂ ਨੂੰ ਵੀ ਲਿਆ ਸਕਦੇ ਆ ਤੇ ਨਾਲ ਬਜ਼ੁਰਗਾਂ ਨੂੰ ਵੀ ਲਿਆ ਸਕਦੇ ਆ।
ਜੀ ਜੀ ਬਜ਼ੁਰਗਾਂ ਨੂੰ ਵੀ ਲਿਆ ਸਕਦੇ ਆ, ਕਿਉਂਕਿ ਇੱਥੇ ਆਮ ਜਿਹੜੇ ਹੁਣ ਬੰਦਾ ਘਰੇ ਬੈਠਾ ਬੋਰ ਹੋ ਜਾਂਦਾ, ਉਹਦੇ ਲਈ ਹੱਸ ਖੇਡ ਆਊਗਾ, ਗਾਉਣ ਪਾਣੀ ਸੁਣਿਆ ਆਊਗਾ ਜੀ।
ਜੀ। ਆਪਣੀ ਮਿੱਟੀ ਦੀ ਖੁਸ਼ਬੂ ਨੂੰ ਦੁਬਾਰਾ ਮਹਿਕ ਲੈ ਕੇ ਆਊ, ਮਹਿਸੂਸ ਕਰਕੇ ਆਊਗਾ।
ਹਾਂ, ਮਹਿਸੂਸ ਕਰ ਸਕਦਾ ਜੀ। ਜੀ
ਕਿਉਂਕਿ ਇੱਥੇ ਗੱਲ ਇਹ ਮੰਨਣ ਵਾਲੀ ਹੈ ਕਿ ਜਦੋਂ ਟਿਕਟ ਲੱਗ ਕੇ ਜਾਂਦੇ ਹਾਂ ਅਸੀਂ ਫਿਰ ਦੋ ਤਿੰਨ ਜਾਣੇ ਜਾਂਦੇ ਹਾਂ, ਤੇ ਜੇ ਅਸੀਂ ਇੱਥੇ ਸਾਰੀ ਫੈਮਿਲੀ, ਅਸੀਂ ਆਸੇ-ਪਾਸੇ ਵਾਲੇ ਚਾਚੇ ਤਾਏ ਵੀ ਇਕੱਠੇ ਕਰਕੇ ਲੈ ਕੇ ਆਉਂਦੇ ਹਾਂ ਵੀ ਚਲੋ ਭਾਈ ਨਾਲੇ ਤਾਂ ਫੈਮਿਲੀ ਗੈਟ ਟੂਗੇਦਰ ਹੋ ਜਾਊਗਾ ਤੇ ਨਾਲੇ ਅਸੀਂ ਆਪਣਿਆਂ ਨੂੰ ਮਿਲ ਕੇ ਆਵਾਂਗੇ।
ਹੂੰ ਜੀ, ਇੱਥੇ ਸਾਰੀ ਫੈਮਿਲੀ ਹੈ ਕਰਕੇ ਲੈ ਕੇ ਜਾਂਦੇ ਨੇ ਜੀ। ਜੀ,
ਤੇ ਉਹ ਕਲਾਕਾਰ ਜਿਹਨੂੰ ਅਸੀਂ ਸਕਰੀਨ ਦੇ ਉੱਤੇ ਦੇਖਦੇ ਹਾਂ, ਉਹ ਕਲਾਕਾਰ ਨੂੰ ਅਸੀਂ ਸਾਹਮਣੇ ਦੇਖਾਂਗੇ ਤੇ ਉਹ ਕਿਵੇਂ ਦੇ ਲੱਗਦੇ ਆ, ਕਿਉਂਕਿ ਇੰਟਰਸਟ ਹੁੰਦਾ ਜ਼ਿੰਦਗੀ ਦੇ ਵਿੱਚ।
ਮਿਲ ਕੇ ਆਵਾਂਗੇ। ਹਾਂ, ਉਹ ਸਾਡੇ ਰੂਬਰੂ ਜੀ ਕਿਵੇਂ ਦੇ ਹੁੰਦਾ ਜੀ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਗਾ।
ਹੂੰ ਹੂੰ ਹੂੰ।
ਤੇ ਬਾਕੀ ਇਹ ਆ ਵੀ ਉੱਥੇ ਸਾਰੇ ਊਂ ਵੀ ਪ੍ਰਬੰਧ ਆ ਖਾਣ ਪੀਣ ਵਾਲੇ, ਹੋਰ ਸਾਰਾ ਕੁਝ, ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਵੀ ਜ਼ਰੂਰ ਆਉਣ।
ਜੀ ਜੀ ਬਿਲਕੁਲ। ਅੱਛਾ ਭਾਨਾ ਜੀ, ਜਦੋਂ ਲਾਈਵ ਸ਼ੋਅ ਕਰਦੇ ਆ ਤੇ ਜਦੋਂ ਪੰਜਾਬ ਦੇ ਵਿੱਚ ਕਰਦੇ ਆ, ਉਦੋਂ ਤੁਹਾਡੀ ਜੋ ਸਕ੍ਰਿਪਟ ਹੁੰਦੀ ਆ ਉਹ ਡਿਫਰੈਂਟ ਹੁੰਦੀ ਹੋਣੀ ਆ। ਹੁਣ ਅੱਜ ਇੱਥੇ ਤੁਸੀਂ ਆਏਂ ਨਹੀਂ ਕਹਿ ਸਕਦੇ ਵੀ ਆਓ ਤੁਹਾਨੂੰ ਤੂੰ ਕੈਨੇਡਾ ਜਾਏਂਗਾ ਭਾਈ, ਤੂੰ ਅਮਰੀਕਾ ਜਾਏਂਗਾ, ਉਹ ਤੁਸੀਂ ਆਲਰੇਡੀ ਅਮਰੀਕਾ ਕੈਨੇਡਾ 'ਚ। ਸੋ ਸਕ੍ਰਿਪਟਿੰਗ ਕਿਵੇਂ ਕਰਦੇ ਆ ਤੁਸੀਂ?
ਸਕ੍ਰਿਪਟ ਜਿੰਨਾ ਵੀ ਮੈਟਰ ਆਉਂਦਾ ਉਹ ਸਾਰਾ ਮੇਰਾ ਲਿਖਿਆ ਹੁੰਦਾ ਜੀ। ਅੱਜ ਤੱਕ ਮੈਂ ਕਿਤੇ ਹੱਥ ਨਾਲ ਨਹੀਂ, ਮਤਲਬ ਪੇਪਰ ਵਰਕ ਨਹੀਂ ਕਰਿਆ ਵਾ, ਬਸ ਉਹ ਇੱਕ ਲਾਈਨ ਫੋਨ 'ਚ ਰਿਕਾਰਡ ਕਰਕੇ ਰੱਖ ਲੈਣੀ ਆ, ਫਿਰ ਉਹ ਤੋਂ ਬਾਅਦ 'ਚ ਮੌਕੇ ਤੇ ਬਣਾ ਲੈਣੀ ਆ ਵੀ ਐਂ ਕਰੀਏ, ਐਂ ਕਰੀਏ, ਇਦਾਂ ਕਰੀਏ।
ਅੱਛਾ।
ਹਾਂਜੀ, ਜਿੰਨਾ ਵੀ ਮੈਟਰ ਆਇਆ ਤਕਰੀਬਨ ਹਜ਼ਾਰਾਂ ਵੀਡੀਓ ਆ ਗਏ, ਸਾਰੇ ਮੇਰੇ ਲਿਖੇ ਹੁੰਦੇ ਆ।
ਸਾਰੇ ਲਿਖੇ ਹੁੰਦੇ। ਤੇ ਉਹ ਕਿਤੇ ਐਂ ਹੋਇਆ ਕਿ ਜਦੋਂ ਐਟ ਏ ਟਾਈਮ ਦੇ ਉੱਤੇ ਕੋਈ ਗੱਲ ਭੁੱਲ ਗਈ ਜਾਂ ਕੁਝ ਹੋ ਗਿਆ, ਫਿਰ ਉਹਨੂੰ ਸਹੀ ਤਰ੍ਹਾਂ ਲਪੇਟਿਆ ਵੀ ਲੋਕਾਂ ਨੂੰ ਵੀ ਨਾ ਪਤਾ ਲੱਗੇ ਤੇ ਗਲਤ ਵੀ ਨਾ ਹੋਵੇ?
ਕਮੇਡੀ ਇੱਕ ਇਹੋ ਜਿਹਾ ਜੀ, ਜਿਵੇਂ ਲਾਈਵ ਹੈ, ਬਹੁਤ ਔਖਾ ਕਮੇਡੀ ਲੋਕਾਂ ਨੂੰ ਹਸਾਉਣਾ, ਕਿਉਂਕਿ ਜੇ ਸਿੰਗਰ ਆ ਉਹ ਤਾਂ ਸਟੇਜ ਤੇ ਖੜਾ ਆਲਰੇਡੀ ਗਾ ਰਿਹਾ, ਲੋਕ ਮੂਹਰੇ ਬੈਠੇ ਆ। ਅਸੀਂ ਲੋਕ ਗੱਲ ਕਰਾਂਗੇ, ਲੋਕ ਹੱਸਣਗੇ ਤਾਂ ਸਾਨੂੰ ਉਹ ਐਨਰਜੀ ਬੈਕ ਆਊਗੀ ਵੀ ਹਾਂ ਸਾਡੇ ਕੰਮ ਤੋਂ ਲੋਕ ਖੁਸ਼ ਹੈ। ਜੇ ਅਸੀਂ ਕੋਈ ਗੱਲ ਕੀਤੀ, ਮੂਹਰੋਂ ਰਿਸਪੌਂਸ ਨਾ ਆਇਆ ਤਾਂ ਬੰਦੇ ਦਾ ਜਿਹੜਾ ਉਹ ਲੈਵਲ ਅੱਧਾ ਰਹਿ ਜਾਂਦਾ ਜੀ।
ਰਾਈਟ ਅਵੇ ਫਿਰ ਤੁਹਾਨੂੰ ਸਕ੍ਰਿਪਟਿੰਗ ਵੀ ਚੇਂਜ ਕਰਨੀ ਬਈ ਹੁਣ ਲੋਕ ਕਿਹੜੀ ਗੱਲ ਤੇ ਆਦੇ, ਲੋਕਾਂ ਦੀ ਮੈਨੂੰ ਲੱਗਦਾ ਨਾ, ਚਾਹੇ ਤੁਸੀਂ ਗਾਉਣੇ ਆ ਤੇ ਚਾਹੇ ਤੁਸੀਂ ਕਾਮੇਡੀ ਕਰਦੇ, ਲੋਕਾਂ ਦੀ ਨਬਜ ਪਛਾਣਨੀ ਜ਼ਰੂਰੀ ਆ।
ਚੇਂਜ ਕਰਨੀ ਪੈਂਦੀ ਜੀ, ਬਿਲਕੁਲ। ਜ਼ਰੂਰੀ ਹੈ ਜੀ, ਜਿਹਨੇ ਲੋਕਾਂ ਦੀ ਨਬਜ ਫੜ ਲਈ ਜੀ ਫਿਰ ਉਹਨੂੰ ਤਾਂ ਫਿਰ ਦੁਨੀਆ ਦਾ ਪਤਾ ਲੱਗ ਗਿਆ ਨਾ।
ਹੂੰ ਹੂੰ ਸੋ ਇਹ ਹੈ ਕਿ ਰਾਤੋਂ ਰਾਤ ਸਟਾਰ ਨਹੀਂ ਬਣਿਆ ਜਾਂਦਾ, ਮਿਹਨਤਾਂ ਜਿਹੜੀਆਂ
ਜੀ ਜੀ ਜੀ। ਕਰਨੀਆਂ ਪੈਂਦੀਆਂ, ਸਟਰਗਲ। ਜਿਹੜੇ ਉਹ ਇੱਕ ਸ਼ੇਰ ਆ ਲਿਖਿਆ ਹੋਇਆ, ਕਹਿੰਦਾ ਮੁਸ਼ਕਲਾਂ ਦਿਲਾਂ ਦੇ ਇਰਾਦੇ ਅਜ਼ਮਾਉਂਦੀਆਂ ਨੇ, ਹੌਸਲਾ ਨਾ ਹਾਰੀਏ ਕਦੇ ਵੀ ਦੋਸਤੋ, ਠੋਕਰਾਂ ਹੀ ਇਨਸਾਨ ਨੂੰ ਚੱਲਣਾ ਸਿਖਾਉਂਦੀਆਂ ਨੇ।
ਬਿਲਕੁਲ,
ਠੋਕਰਾਂ ਇਨਸਾਨ ਨੂੰ ਚੱਲਣਾ ਸਿਖਾਉਂਦੀਆਂ।
ਜੀ ਜੀ।
ਤੇ ਇੱਥੋਂ ਤੱਕ ਪਹੁੰਚੇ ਆ ਤੇ ਬਾਈ ਰਾਜੇ ਹੋਣੀ ਸਾਡੇ ਤੇ ਇੱਕ ਨਾ ਰਾਜੇ ਹੋਣਾ ਲਈ ਮੈਂ ਕਲਾਕਾਰ ਹਾਂ ਤੇ ਨਾ ਮੇਰੇ ਲਈ, ਕਿਉਂਕਿ ਸਾਡੇ ਇੱਕ ਫੈਮਿਲੀ ਰਿਲੇਸ਼ਨ ਆ। ਬਾਈ ਹੋਣੀ ਇੰਡੀਆ ਜਾਂਦੇ ਆ, ਉੱਥੇ ਵੀ ਅਸੀਂ ਇਕੱਠੇ ਆ ਨਾ, ਤੇ ਇੱਥੇ ਵੀ ਇੱਕ ਪਿਆਰ ਹੈ।
ਪ੍ਰਮੋਟ ਕਰਨ ਵਾਲਾ ਕਲਾਕਾਰ ਨੂੰ ਹੋਣਾ ਚਾਹੀਦਾ। ਹੁਣ ਜਿਹੜੀਆਂ ਜਨਰੇਸ਼ਨਸ ਨਵੀਆਂ ਨੇ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਕਿ ਭਾਨਾ ਭਗੌੜਾ ਕੌਣ ਆ, ਪਰ ਜਦੋਂ ਤੁਸੀਂ ਵੱਡੀ ਸਟੇਜ ਤੇ ਜਾਣਾ ਤੇ ਉਦੋਂ ਇੱਥੇ ਕੈਨੇਡਾ 'ਚ ਵੀ ਪਤਾ ਲੱਗ ਜਾਣਾ ਵੀ ਆਹ ਭਾਨਾ ਭਗੌੜਾ ਤੇ ਇਸ ਤਰ੍ਹਾਂ ਦੇ ਨਾਲ ਸਾਡੀਆਂ ਮਾਈਆਂ, ਇਸ ਤਰ੍ਹਾਂ ਦੇ ਨਾਲ ਜੋਗੀ, ਇਸ ਤਰ੍ਹਾਂ ਦੇ ਨਾਲ ਕਰੈਕਟਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਵੀ ਹੁੰਦੇ ਆ। ਸੋ ਸਿੱਧਾ ਪੰਜਾਬ ਦੇ ਨਾਲ ਲੋਕ ਜੁੜਨਗੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਹੁਣ ਕੱਲ ਦੇ ਦਿਨ
ਮੈਂ ਇੱਕ ਗੱਲ ਵਿੱਚ ਹੋਰ ਕਹਿਣੀ ਚਾਹੂੰਗਾ ਜੀ, ਮੈਂ ਪਿਛਲੀ ਵਾਰੀ ਨਾ ਮੇਲੇ ਤੇ ਆਉਣਾ ਸੀਗਾ, ਸਾਰੇ ਪੋਸਟਰ ਵਗੈਰਾ ਵੀ ਲੱਗ ਗਏ ਸੀਗੇ ਤੇ ਪਰ ਮੇਰੀ ਕੋਈ ਪ੍ਰੋਬਲਮ ਪੈ ਗਈ, ਤੇ ਐਤਕੀ ਮੈਂ ਰਾਜੇ ਬਾਈ ਨੂੰ ਸਭ ਤੋਂ ਪਹਿਲਾਂ ਮੈਂ ਪਹੁੰਚਿਆ। ਮੈਂ ਕਿਹਾ ਬਾਈ ਆ ਗਏ ਪਹਿਲਾਂ ਤੁਹਾਡੇ ਕੋਲੇ। ਕਈ ਵਾਰੀ ਐਂ ਹੋ ਜਾਂਦਾ ਨਾ ਵੀ ਪਿਛਲੀ ਵਾਰੀ ਨਹੀਂ ਉਹ ਹੋਇਆ, ਮੈਨੂੰ ਗਾਲਾਂ ਵੀ ਬਹੁਤ ਮਿਲ ਗਈਆਂ, ਕਿਉਂਕਿ ਆਪ ਦਾ ਫਿਰ ਉੱਥੇ ਆਪਣਾਪਨ ਹੁੰਦਾ। ਤੇ ਐਤਕੀ ਸਭ ਤੋਂ ਪਹਿਲਾਂ ਕਲਾਕਾਰਾਂ 'ਚ ਮੈਂ ਹਾਜ਼ਰੀ ਲਵਾਈ।
ਅੱਛਾ, ਮੈਂ ਰਾਜਾ ਜੀ ਨੂੰ ਪੁੱਛਿਆ ਸੀਗਾ ਪਹਿਲਾਂ ਵੀ ਸਾਰੇ ਜਾਣੇ ਪਹੁੰਚ ਗਏ?
ਹਾਂਜੀ।
ਉਹ ਕਹਿੰਦੇ ਇਸ ਵਾਰ ਕੋਈ ਨਹੀਂ ਮਿਸਿੰਗ ਹੈਗਾ, ਸਾਰੇ ਪਹੁੰਚ ਗਏ। ਫਿਰ ਮੈਨੂੰ ਲੱਗਦਾ ਇਸ਼ਾਰਾ ਤੁਹਾਡੇ ਵੱਲ ਹੀ ਸੀਗਾ।
<laughs> ਮੇਰੇ ਵੱਲ ਹੀ ਸੀ
ਵੀ ਪਿਛਲੀ ਵਾਰੀ ਤੁਸੀਂ ਮਿਸਿੰਗ ਸੀਗੇ। ਸੋ ਇਸ ਵਾਰ ਜਿੰਨੀ ਵੀ ਲਿਸਟ ਹੈਗੀ ਆ, ਆਰਨੇਤ, ਚੰਦਰਾ ਬਰਾੜ, ਹੈਪੀ ਰਾਏਕੋਟੀ, ਗੁਰਵਿੰਦਰ ਬਰਾੜ, ਪ੍ਰੀਤ ਬਰਾੜ, ਤੀਰਾ ਗਿੱਲ, ਭਾਨਾ ਭਗੌੜਾ ਤੇ ਹੋਰ ਬਹੁਤ ਸਾਰੇ, ਮੈਂ ਮਿਸ ਕਰ ਗਈ ਹੋਊਂਗੀ ਨਾਂ ਬਹੁਤ ਜਾਣਿਆਂ ਦੇ।
ਨਹੀਂ, ਹੋਰ ਵੀ ਬਹੁਤ ਕਲਾਕਾਰ ਆ ਜਿਹੜੇ ਪਹੁੰਚਣਗੇ ਮੌਕੇ ਤੇ ਵੀ।
ਬਹੁਤ ਹੀ ਫੇਮਸ ਕਲਾਕਾਰ ਆ ਜਿਹੜੇ
ਜੀ, ਫੇਮਸ। ਔਰ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਖੁੱਲ੍ਹਾ ਸੱਦਾ ਵੀ ਜ਼ਰੂਰ ਪਹੁੰਚਿਓ, ਆਪਣੇ ਪਰਿਵਾਰਾਂ ਨੂੰ ਲੈ ਕੇ, ਬਜ਼ੁਰਗਾਂ ਨੂੰ, ਮਾਤਾ ਨੂੰ, ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚਿਓ।
ਅੱਛਾ, ਮੈਂ ਹੁਣ ਜਾਂਦੇ ਜਾਂਦੇ ਇਹ ਵੀ ਪੁੱਛੂੰਗੀ ਤੁਹਾਨੂੰ, ਭਾਨੋ ਨਹੀਂ ਕਹਿਣਾ, ਹੋਰ ਕਿਹੜਾ ਕਰੈਕਟਰ ਤੁਹਾਡੇ ਆਪ ਦੇ ਦੁਆਰਾ ਨਿਭਾਇਆ ਤੁਹਾਨੂੰ ਚੰਗਾ ਲੱਗਦਾ ਵੀ ਇਹ ਨਿਭਾਉਣਾ ਮੈਨੂੰ ਵਾਰ-ਵਾਰ ਚੰਗਾ ਲੱਗਦਾ? ਭਾਨੋ ਤਾਂ ਮੈਨੂੰ ਪਤਾ ਫੇਵਰੇਟ ਹੈਗੀ ਹੋਈ ਹੈ ਸਾਰਿਆਂ ਦੀ।
ਹਾਂਜੀ, ਵੈਸੇ ਤਾਂ ਸਾਰੇ ਕਰੈਕਟਰ ਹੀ ਵਧੀਆ ਲੱਗਦੇ ਆ, ਜਿਵੇਂ ਹੁਣ ਉਹ ਬਈਏ ਵਾਲਾ ਹਨਾ, ਤੇ ਜੇ ਭਈਆ है मर्द बात नहीं का बताई हमार कनिया को लेके हम कनाडा में पहुंच गइल, तनी भांत भूत बना के खाई का 25 तरीक को हम भी पंजाबी सरदार लोग का गाना सुनत रहित, अपना कनिया को लेकर साथ में चल जाई रे, और का।
ਅਰੇ ਵਾਹ, ਵੈਰੀ ਨਾਈਸ, ਬਹੁਤ ਵਧੀਆ ਜੀ, ਬਹੁਤ ਵਧੀਆ। ਜੀ ਤਾਂ ਕਰਦਾ ਤੁਹਾਨੂੰ ਬਿਠਾ ਕੇ ਸੁਣੀ ਜਾਈਏ, ਤੁਹਾਡੇ ਨਾਲ ਗੱਲਬਾਤ ਕਰੀ ਜਾਈਏ, ਪਰ ਅੱਜ ਗੱਲਬਾਤ ਜਿਹੜੀ ਆ ਉਹ ਹੋ ਰਹੀ ਹੈ ਸੱਭਿਆਚਾਰਕ ਮੇਲੇ ਦੀ, ਜਿਹੜਾ ਕਿ ਰੋਟਰੀ ਸਟੇਡੀਅਮ ਦੇ ਵਿੱਚ ਹੈ, ਡਾਇਮੰਡ ਕਲਚਰ ਕਲੱਬ ਦੇ ਵੱਲੋਂ ਕਰਵਾਇਆ ਜਾ ਰਿਹਾ ਹੈਗਾ। ਸੋ ਕੱਲ੍ਹ ਨੂੰ ਤੁਹਾਨੂੰ ਦੇਖਾਂਗੇ, ਤੁਹਾਡੀ ਪਰਫਾਰਮੈਂਸ ਨੂੰ ਦੇਖਾਂਗੇ ਤੇ ਫਿਰ ਮੈਨੂੰ ਲੱਗਦਾ ਕਿ ਹੱਸ ਹੱਸ ਕੇ ਸਾਰਿਆਂ ਦੇ ਢਿੱਡੀਂ ਪੀੜਾਂ ਤਾਂ ਪੈਣਗੀਆਂ ਹੀ ਪੈਣਗੀਆਂ। ਸਟੂਡੀਓ ਪਹੁੰਚਣ ਦੇ ਲਈ ਧੰਨਵਾਦ ਜੀ ਤੁਹਾਡਾ।
Thank you ਜੀ, thank you, ਧੰਨਵਾਦ।
ਕੱਲ੍ਹ ਦੇ ਪ੍ਰੋਗਰਾਮ ਦੇ ਲਈ ਕੀ ਕਹੋਗੇ ਐਂਡ ਤੇ, ਕੀ ਕਹੋਗੇ ਜੀ?
ਬਸ ਇਹੀ ਹੈ ਵੀ ਹੱਸਦੇ ਰਹੋ ਤੇ ਵਸਦੇ ਰਹੋ, ਪਰਮਾਤਮਾ ਤੁਹਾਡੇ ਤੇ ਹਮੇਸ਼ਾ ਹੀ ਆਸ਼ੀਰਵਾਦ ਬਣਾ ਕੇ ਰੱਖੇ, ਕਿਉਂਕਿ ਮਾਣ ਮਹਿਸੂਸ ਹੁੰਦਾ ਵੀ ਅਸੀਂ ਉਸ ਕੌਮ 'ਚ ਜਨਮੇ ਆ, ਪੰਜਾਬੀ ਉਸ ਕੌਮ 'ਚ ਜਿਹੜੇ ਸੂਰਵੀਰ ਯੋਧਿਆਂ ਦੀਆਂ ਕੌਮਾਂ ਹੈ ਨਾ, ਤੇ ਜਿਹੜੇ ਕੰਮ ਨੂੰ ਇਹਨਾਂ ਨੇ ਹੱਥ ਪਾਇਆ ਉਹਨੂੰ ਸਰ ਕਰਕੇ ਹਟੇ ਆ, ਕੋਈ ਵੀ ਕੰਮ ਹੋਵੇ, ਤੇ ਆਪਦੇ ਆਪ ਨੂੰ ਇਹ ਮਾਣ ਵੀ ਮਹਿਸੂਸ ਹੁੰਦਾ। ਤੇ ਜੇ ਕੋਈ ਅਗਲਾ ਵੀ ਜਨਮ ਹੁੰਦਾ ਤੇ ਇਹੀ ਖੁਆਇਸ਼ ਹੈ ਵੀ ਅਸੀਂ ਪੰਜਾਬੀਆਂ 'ਚ ਹੀ ਜਨਮ ਲਈਏ, ਹੈ ਨਾ। ਇੱਦਾਂ ਦਾ ਹੋਰ ਕੁਝ ਲੱਗਦਾ ਹੀ ਨਹੀਂ ਵੀ ਇਦੂੰ ਵਧੀਆ ਹੋਵੇ। ਬਸ ਇਹੀ ਹੈ ਵੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ।
ਬਿਲਕੁਲ, ਕਹਿੰਦੇ ਜੇ ਸੁਰਗਾਂ 'ਚ ਚਲੇ ਗਏ ਨਾ ਜੀ, ਸਾਡਾ ਉੱਥੇ ਵੀ ਨਹੀਂ ਲੱਗਣਾ, ਕਿਉਂਕਿ ਸੁਰਗਾਂ 'ਚ ਪੰਜਾਬ ਨਹੀਂ ਹੋਣਾ। ਸੋ ਪੰਜਾਬ ਵਰਗੀ ਰੀਸ ਕਿਤੇ ਵੀ ਨਹੀਂ ਹੈਗੀ, ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਰਹੀਏ। ਤੇ ਤੁਸੀਂ ਸਾਰਾ ਪੰਜਾਬ ਹੀ ਇੱਥੇ ਲੈ ਆਂਦਾ, ਤੁਹਾਡਾ ਧੰਨਵਾਦ। So thank you so much. ਅਗਲੀ ਵਾਰੀ ਫੇਰ ਕਿਸੇ ਹੋਰ ਟੌਪਿਕ ਦੇ ਉੱਤੇ ਜ਼ਰੂਰ ਗੱਲ ਕਰਾਂਗੇ, ਪਰ ਅੱਜ ਮੇਲੇ ਦੇ ਲਈ ਤੁਹਾਨੂੰ best wishes.
Thank you.
Thank you so much.
Thank you, ਸਤਿ ਸ਼੍ਰੀ ਅਕਾਲ।
ਸੋ ਇੱਕ ਵਾਰੀ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਡਾਇਮੰਡ ਕਲਚਰ ਕਲੱਬ ਐਬਸਫੋਰਡ ਦੇ ਵੱਲੋਂ ਰੋਟਰੀ ਕਲੱਬ ਦੇ ਵਿੱਚ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ 25 ਮਈ ਵਾਲੇ ਦਿਨ। ਸੋ ਤੁਸੀਂ ਜ਼ਰੂਰ ਪਹੁੰਚਣਾ ਉੱਥੇ ਤੇ ਬਹੁਤ ਸਾਰੇ ਕਲਾਕਾਰ ਤੁਹਾਡੇ ਰੂਬਰੂ ਹੋਣਗੇ। ਭਾਨਾ ਭਗੌੜਾ ਦੇ ਨਾਲ ਨਾਲ ਆਰ ਨੇਤ, ਗੁਰਵਿੰਦਰ ਬਰਾੜ, ਚੰਦਰਾ ਬਰਾੜ, ਹੋਰ ਬਹੁਤ ਸਾਰੇ ਨਾਮੀ ਗ੍ਰਾਮੀ ਕਲਾਕਾਰ ਜਿਹੜੇ ਨੇ ਪਹੁੰਚ ਰਹੇ ਨੇ। ਫੈਮਿਲੀ ਦੇ ਨਾਲ ਜਾਇਓ, ਬੱਚਿਆਂ ਦੇ ਨਾਲ ਜਾਇਓ, ਬਜ਼ੁਰਗਾਂ ਨੂੰ ਜ਼ਰੂਰ ਲੈ ਕੇ ਜਾਇਓ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਸੱਭਿਆਚਾਰਕ ਮੇਲੇ ਆਉਂਦੇ ਆ ਤੇ ਉਹਨਾਂ ਨੂੰ ਸਭ ਤੋਂ ਵੱਧ ਚਾਅ ਹੁੰਦਾ। ਸੋ ਜ਼ਰੂਰ ਪਹੁੰਚਿਓ, ਹੁੰਮ ਹੁਮਾ ਕੇ ਪਹੁੰਚਿਓ ਤੇ ਨਾਲ ਹੀ ਇਸੇ ਤਰ੍ਹਾਂ ਦੇਖਦੇ ਰਹੋ Sanjha TV. ਮੈਨੂੰ ਅਰਸ਼ਦੀਪ ਨੂੰ ਇੱਥੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।